ਹਰ ਚੀਜ਼ ਮਿਲ ਜੂ ਇੱਥੋਂ ਬਹੁਤ ਹੀ ਸਸਤੇ ਰੇਟਾਂ ਵਿੱਚ। ਦੇਖੋ ਤੁਸੀਂ ਪੁਰਾਣੀਆਂ ਟੈਂਕੀਆਂ ਜਾਂ ਪਾਈਪਾਂ ਜਾਂ ਢੋਲੀਆਂ ਸਪਰੇਅ ਵਾਲੀਆਂ ਤੇ ਮੋਟਰਾਂ, ਵੱਡੀਆਂ ਮੋਟਰਾਂ ਬੋਲ ਵਾਲੀਆਂ ਵੀ ਤੇ ਛੋਟੀਆਂ ਮੋਟਰਾਂ ਵੀ। ਇਹ ਤਿੰਨ ਸੌ ਦੀਆਂ ਵੱਡੀਆਂ ਮੋਟਰਾਂ ਤੇ ਛੋਟੀ ਢਾਈ ਸੌ ਦੀ ਦੇਵਾਂਗੇ ਤੇ ਮੇਰੇ ਮਹੀਨੇ ਦੀ ਗਾਰੰਟੀ, ਪਰ ਇਹ ਚੱਲੀਆਂ ਹੋਈਆਂ ਹੁੰਦੀਆਂ। ਟੈਂਕੀ ਵੀ ਬਹੁਤ ਵਧੀਆ ਗੀ, ਸਾਫਤੀ ਆ ਜਮਾ, ਪਾਣੀ ਭਰ ਕੇ ਦੇਖ ਸਕਦੇ ਹੋ। ਢੋਲੀ ਵੀ ਚੱਲਦੀ ਆ ਤੇ ਆ ਢੋਲ ਵੀ ਪੁਰਾਣਾ ਗਾ, ਇਹ ਆਪਾਂ ਦੇ ਦਾਂਗੇ ਪੰਜ ਸੌ ਰੁਪਏ ਦਾ। ਤੇ ਆ ਕੱਪੜੇ ਧੋਣ ਵਾਲੀ ਮਸ਼ੀਨ, ਹਰ ਚੀਜ਼ ਤੁਹਾਨੂੰ ਪੁਰਾਣੀ ਮਿਲ ਜੂ ਪਰ ਬਹੁਤ ਹੀ ਸਸਤੇ ਰੇਟ ਵਿੱਚ। ਪੰਜ ਸੌ ਦੀ ਮਸ਼ੀਨ ਦੇਖੋ ਜਮਾ ਚਲਾ ਕੇ ਦੇਵਾਂਗੇ, ਤੁਸੀਂ ਇਹਨੂੰ ਚੈੱਕ ਕਰ ਸਕਦੇ ਹੋ, ਚਲਾ ਕੇ ਇੱਥੇ ਦੇਖ ਸਕਦੇ ਹੋ ਤੇ ਮਹੀਨੇ ਦੀ ਗਾਰੰਟੀ, ਮਹੀਨੇ ਦੇ ਅੰਦਰ ਅੰਦਰ ਤੁਸੀਂ ਮੋੜ ਸਕਦੇ ਹੋ। ਤੇ ਆ ਟਰੈਕਟਰ ਵਾਲੇ ਡੰਡੇ ਵੀ ਵਿਕਾਊ ਆ। ਤੇ ਆਹ ਇਹ ਮਾਲ ਆਪਣੇ ਲਵੇ ਬਹੁਤ ਜ਼ਿਆਦਾ ਪਿਆ ਗਾ, ਮਾਲ ਦੀ ਕੋਈ ਕਮੀ ਨਹੀਂ, ਗਡਾਊਨ ਵਿੱਚ ਭਰਿਆ ਪਿਆ ਮਾਲ। ਇੱਥੋਂ ਤੁਸੀਂ ਪੁਰਾਣੇ ਬਾਰ ਜਾਂ ਮੇਜ਼ ਵੀ ਲਿਆ ਸਕਦੇ ਹੋ ਤੇ ਗੱਟੇ ਵੀ ਲਿਆ ਸਕਦੇ ਹੋ ਤੇ ਢੋਲ ਵਾਲੀਆਂ ਪਾਈਪਾਂ। ਇਹ ਰੇਹ ਦੀ ਡੇਟ ਟੱਪੀ ਹੋਈ ਆ, ਬਾਜ਼ਾਰ ਨਾਲੋਂ ਅੱਧੇ ਰੇਟ ਤੇ ਦੇ ਦਾਂਗੇ ਜਿੰਨੇ ਗੱਟੇ ਤੁਹਾਨੂੰ ਚਾਹੀਦੇ ਆ। ਤੇ ਢੋਲ ਪੁਰਾਣੇ ਆਪਣੇ ਲਵੇ ਵਿਕਾਊ ਆ, ਜੇ ਸਰੀਏ ਚਾਹੀਦੇ ਆ ਜਾਂ ਕੁਝ ਵੀ, ਹਰ ਚੀਜ਼ ਤੁਹਾਨੂੰ ਵਿਕਾਊ ਮਿਲ ਜੂ। ਆ ਟਰਾਲੀ ਦੇਖੋ ਤੁਸੀਂ, ਸੱਤ ਹਜ਼ਾਰ ਰੁਪਏ ਦੀ ਦੇਵਾਂਗੇ, ਚੱਲਦੀ ਆ ਜਮਾਂ, ਪਰ ਵਿੱਚ ਚਾਦਰ ਫੁੱਟੀ ਹੋਈ ਆ। ਤੇ ਆ ਤਾਰਾਂ ਖੇਤਾਂ ਦੇ ਸਾਈਡਾਂ ਤੇ ਲਾਉਣ ਵਾਲੀਆਂ ਤੇ ਚਾਲੀਆਂ ਵੀ ਵਿਕਾਊ ਆ। ਆ ਢੋਲ ਵਾਲੀ ਪਾਈਪ ਵੀ ਵਿਕਾਊ ਆ ਤੇ ਆ ਖੁਰਚਣਾ ਵੀ ਵਿਕਾਊ ਤੇ ਜਨਰੇਟਰ, ਵੱਡਾ ਬੋਰ ਵਾਲਾ ਜਨਰੇਟਰ ਵੀ ਵਿਕਾਊ ਆ। ਇਹ ਦਸ ਹਜ਼ਾਰ ਰੁਪਏ ਦਾ ਤੁਹਾਨੂੰ ਚਲਾ ਕੇ ਦਿਖਾਵਾਂਗੇ, ਬਿਲਕੁਲ ਸਹੀ ਜਮਾਂ। ਮਾਲ ਆਪਣੇ ਗਡਾਊਨ 'ਚ ਇੰਨਾ ਜ਼ਿਆਦਾ, ਮਾਲ ਦੀ ਕੋਈ ਕਮੀ ਨਹੀਂ, ਪਰ ਚੈਨਲ ਨੂੰ ਫੋਲੋ ਕਰਕੇ ਆਓ, ਤੁਹਾਨੂੰ ਗਿਫਟ ਵੀ ਦਿੱਤਾ ਜਾਊਗਾ। ਜੇ ਤੁਸੀਂ ਨਹੀਂ ਆ ਸਕਦੇ, ਤੁਹਾਡੇ ਡਿਲੀਵਰੀ ਕੀਤੀ ਜਾਊ।